ਮਿੱਤਰੋ, ਕੇਰਾਂ ਚੱਲੇ ਸੀਗੇ ਹੁਣ ਆਪਾਂ ਪਹਿਲਾ ਦਿਨ ਆਪਣਾ ਤੂੜੀ ਬਣਾਉਣ ਦਾ, ਤੇ ਹੁਣ ਕੇਰਾਂ ਆਪਾਂ ਬਾਈ ਦੇ ਪਿੱਛੇ ਮਸ਼ੀਨ। ਹੋਰ ਬਈ ਕੀ ਹਾਲ ਹੈ?
ਠੀਕ ਆ ਬਾਈ।
ਇੱਕ ਆਹ ਆਪਾਂ ਬੰਦਾ ਹੋਰ ਬਈ ਸੈੱਟ ਆ ਕੰਮ। ਤੇ ਲਓ ਵੀ ਮਿੱਤਰੋ, ਇੱਕ ਆਹ ਪਿੱਛੇ ਦੇਖ ਲਓ ਰੇਲ ਗੱਡੀ ਪਾਈ ਵੀ ਆਪਾਂ, ਤੇ ਹੁਣ ਕਿਹੜਾ ਜਾ ਰਹੇ ਆਪਾਂ ਟੰਗੌਰ ਨੂੰ, ਟੰਗੌਰੀ। ਤੇ ਦੇਖੋ ਮਿੱਤਰੋ, ਅਸੀਂ ਟਾਇਰ ਖੋਲੇ ਨਹੀਂ ਹੈਗੇ, ਤੇ ਪਹਿਲਾਂ ਤਾਂ ਸੋਚਦੇ ਸੀਗੇ ਵੀ ਟਾਇਰ ਖੋਲ ਦੋ, ਤੇ ਹੁਣ ਇਹ ਚ ਪਾਉਂਦੇ ਤੇਲ ਲਿਜਾ ਕੇ ਤੇ ਕਰਦੇ ਆ, ਬਣਾਉਂਦੇ ਆ ਤੂੜੀ। ਤੇ ਚਲੋ ਫਿਰ ਅੱਗੇ ਜਾ ਕੇ ਮਿਲਦੇ ਆ। ਤੇ ਲਓ ਵੀ ਮਿੱਤਰੋ, ਕੇਰਾਂ ਆ ਗਏ ਸੀਗੇ ਮੇਨ ਰੋਡ ਤੇ, ਤੇ ਹੁਣ ਮੇਨ ਰੋਡ ਤੇ ਜਾਂਦੇ ਆਪਾਂ ਚੜ ਕੇ। ਓਹੋ ਛਰਾ ਗਏ ਓਏ, ਦੇਖੀ ਚੱਲੋ ਹੁਣ ਮਿੱਤਰੋ, ਫਿਰ ਆਪਾਂ ਤੂੜੀ ਬਣਾਉਂਦੇ ਜਾ ਕੇ, ਤੇ ਆਪਣਾ ਪਹਿਲਾ ਦਿਨ ਅੱਜ ਤੂੜੀ ਬਣਾਉਣ ਦਾ। ਤੇ ਦੱਸਿਓ ਫਿਰ ਕਮੈਂਟ ਕਰਕੇ ਜ਼ਰੂਰ। ਤੇ ਡੈਕ ਡੁੱਕ ਲਾਇਆ ਵਾ ਆਪਾਂ, ਲੈ ਵੀ ਕੇਰਾਂ ਸੜਕ ਕਰ ਲਈਏ ਪਾਰ। ਆਓ ਵੀ ਆ ਲੈ ਵੀ ਕਹਿੰਦੇ ਰੇਲ ਗੱਡੀ ਆ ਪਿੱਛੇ, ਤੇ ਕੇਰਾਂ ਹੁਣ ਚੜਦੇ ਆ। ਤੇ ਚਲੋ ਫਿਰ ਮਿੱਤਰੋ ਅੱਗੇ ਜਾ ਕੇ ਮਿਲਦੇ ਹਾਂ। ਹਜੇ ਆਪਾਂ ਇੱਕ ਸਮਾਨ ਜਿਹਾ ਲੈਣਾ ਤੇ ਫਿਰ ਉਹ ਲੈ ਕੇ ਤੁਹਾਨੂੰ ਮਿਲਦੇ ਆ। ਤੇ ਲਓ ਬਈ ਮਿੱਤਰੋ, ਤੇ ਕੇਰਾਂ ਆਪਾਂ ਟੈਂਕੀ ਫੁੱਲ ਕਰਾ ਲਈ, ਤੇ ਹੁਣ ਆਪਾਂ ਜਾ ਰਹੇ ਹਾਂ ਲਾਂਡਰਾਂ ਨੂੰ। ਲਾਂਡਰਾਂ ਪਹੁੰਚ ਕੇ ਤੇ ਫਿਰ ਆਪਾਂ ਜਾਣਾ ਟੰਗੌਰੀ। ਟੰਗੌਰੀ ਤੇ ਵੀ ਇੱਕ ਆਪਾਂ ਨੇ ਨਾ ਹੁਣ ਕ੍ਰੋਸ ਵਾਲੀ ਡੱਬੀ ਲੱਤੀ ਆ, ਪਲੱਸ ਜੇ ਦਾ ਹੁੰਦਾ ਜਿਹੜਾ, ਤੇ ਉਹ ਖਰਾਬ ਹੋਇਆ ਵਾ, ਤੇ ਉਹ ਪਾ ਦੇਂਗੇ ਤੇ ਫਿਰ ਇਹਨੂੰ ਚਲਾਵਾਂਗੇ। ਤੇ ਫਿਰ ਦੇਖਿਓ ਤੁਸੀਂ ਵੀ ਕਿੱਦਾਂ ਚੱਲਦਾ ਆਪਣਾ ਟਰੈਕਟਰ। ਤੇ ਚਲੋ ਫਿਰ ਜਾਂਦੇ ਆਪਾਂ ਅੱਗੇ ਨੂੰ। ਤੇ ਆਜੋ ਫਿਰ ਮਿੱਤਰੋ ਮਿਲਦੇ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜਰੂਰ। ਲੈ ਵੀ ਬਾਬਾ ਤੋਰ ਲਾ। ਵੀ ਮਿੱਤਰੋ ਕੇਰਾਂ ਬਾਈ ਦੇ ਖੇਤ 'ਚ ਪਹੁੰਚ ਚੁੱਕੇ ਸੀਗੇ, ਤੇ ਆ ਜਾਂਦਾ ਵੀਰ। ਤੇ ਲਾਣ ਚੈੱਕ ਕਰੋ ਮਿੱਤਰੋ, ਲਾਣ ਪੂਰਾ ਵਧੀਆ ਐਤਕੀ ਇੱਥੇ ਤੇ ਸਾਰੇ ਖੇਤਾਂ 'ਚ। ਤੇ ਆਹ ਵਾਲੇ ਖੇਤ 'ਚ ਚਲਾਉਣੀ ਪਹਿਲਾਂ ਕਹਿੰਦੇ।
ਚਲਾ ਦਈਏ ਕੇਰਾਂ ਹੁਣ ਲੈ ਕੇ ਬਾਬੇ ਦਾ ਨਾਮ ਤੇ ਮੱਥਾ ਟੇਕ ਲਈਏ ਪਹਿਲਾਂ ਤੇ ਆਇਓ ਫਿਰ ਕੇਰਾਂ। ਮਿੱਤਰੋ ਦੇਖੋ ਫਿਰ ਆਪਣੇ ਟਰੈਕਟਰ ਤੇ ਮਸ਼ੀਨ ਜੋੜ ਲਈ ਆ ਤੇ ਟਰਾਲੀ ਵੀ ਜੋੜ ਲਈ, ਤੇ ਹੁਣ ਮੱਥਾ ਟੇਕ ਕੇ ਤੇ ਫਿਰ ਚਲਾਉਨੇ ਆ ਰੱਬ ਦਾ ਨਾਮ ਲੈ ਕੇ। ਤੇ ਲਾਣ ਤਾਂ ਬਾਈ ਸੁੱਕਾ ਹੀ ਪਿਆ ਵਾ, ਲਾਣ ਸੁੱਕਾ ਹੀ ਆ ਮਿੱਤਰੋ, ਦੈੜੋ ਦੈੜ ਭਰਦੇ ਆ ਟਰਾਲੀਆਂ। ਤੇ ਲੈ ਵੀ ਮਿੱਤਰੋ ਮੱਥਾ ਟੇਕ ਲਿਆ। ਤੇ ਚਲੋ ਫਿਰ ਮਿੱਤਰੋ ਮੱਥਾ ਟੇਕ ਲਿਆ ਆਪਾਂ ਨੇ, ਤੇ ਲਓ ਵੀ ਹੁਣ ਚਲਾਉਂਦੇ ਆ ਮਸ਼ੀਨ ਨੂੰ ਕੇਰਾਂ। ਤੇ ਲਓ ਵੀ ਫਿਰ ਲੈ ਵੀ ਚੱਕ ਲਾ ਹੁਣ, ਤੂੰ ਵੀ ਚੱਕ ਲੈ, ਉਧਰ ਵੀ ਲੈ ਜਾ।
तुम ले लो पहले।
ਹਾਂ ਲੈ ਫੜ। ਤੇ ਲਓ ਵੀ ਮਿੱਤਰੋ ਕੇਰਾਂ ਦੇਖੋ ਫਿਰ ਚੱਲਦੀ ਆ ਮਸ਼ੀਨ।
ਚੌਦਾਂ ਸੌ ਆਰ ਪੀ ਐਮ ਤੇ ਆ ਮਿੱਤਰੋ। ਤੇ ਥੋੜੇ ਜਿਹੇ ਤੋੜਦਾ ਜਮੀ ਕੀੜੀ ਜਿਵੇਂ ਉਹੀ ਚੌਦਾਂ ਸੌ ਤੇ ਜਦ ਆਪਾਂ ਅੱਜ ਰੀਪਰ ਚਲਾ ਦਿੰਦੇ ਆ ਘੱਟ ਹੋ ਜਾਂਦਾ, ਉਹ ਵਾਲੇ ਤੋੜਦਾ ਥੋੜੇ ਜਿਹੇ ਬਸ। ਤੀਜੇ ਜਾਂ ਮਿੱਤਰੋ ਹੁਣ ਤੀਜੇ ਗੇਅਰ ਚ ਮਿੱਤਰੋ ਦੇਖ ਲਓ ਆਉਂਦੀ। ਤੇ ਟਰਾਲੀ ਹੋ ਗਈ ਮਿੱਤਰੋ ਅੱਧੇ ਤੇ ਵੱਧ, ਤੇ ਲਾਣ ਵੀ ਖੇਤ ਚ ਵਧੀਆ ਪੂਰਾ। ਵੀ ਮਿੱਤਰੋ ਕਿਹੜੇ ਟਰਾਲੀ ਭਰ ਕੇ ਖੜਾਦੀ ਸੀਗੀ, ਇੱਕ ਆਹ ਬਿਹਾਰੀਆਂ ਨੇ ਇੱਕ ਕੰਮ ਆ ਕਰਤਿਆ, ਕਹਿੰਦੇ ਮਿੱਤਰੋ ਪਹਿਲੇ ਹੀ ਜਾਂਦਾ ਚਾੜਤਾ ਸਟੈਂਡ ਲਾਤਾ, ਪਿੰਨ ਪਾਈ ਨਹੀਂ, ਕਹਿੰਦਾ ਜਾ ਗਾਂਹ ਨੂੰ, ਮੈਂ ਗਾਂਹ ਕਰਤੀ ਮਿੱਤਰੋ, ਗਿਰ ਗਈ। ਹੁਣ ਉਹ ਦੂਜੀ ਟਰਾਲੀ ਲੈਣ ਗਏ ਆ ਤੇ ਪਾਣੀ ਪੀ ਲਈਏ ਨਾ। ਤੇ ਅੱਜ ਪਹਿਲੀ ਟਰਾਲੀ ਬਣ ਗਈ। ਤੇ ਦੇਖੋ ਹੁਣ ਅੱਗੇ ਅੱਗੇ ਵੀ ਤੁਹਾਨੂੰ ਵੀਡੀਓ ਆਊਗੀ ਰੋਜ਼, ਤੇ ਰੋਜ਼ ਨਹੀਂ ਆਈ ਕਰੂਗੀ ਤੇ ਇੱਕ ਦਿਨ ਛੱਡ ਕੇ ਆ ਜਾਇਆ ਕਰੂਗੀ। ਤੇ ਦੇਖੀ ਚੱਲੋ ਹੁਣ ਮਿੱਤਰੋ ਫਿਰ ਮੋਸਟਰ ਟਾਇਰਾਂ 'ਚ ਲਾਤਾ ਕਹਿੰਦੇ ਮੇਰੇ ਵੀ ਤੇ ਆਊ। ਠੀਕ ਹੈ ਜੀ ਮਿੱਤਰੋ, ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹਾਲਤ ਦੇਖੋ ਹੁਣ ਕਿੱਦਾਂ ਦੀ ਹੋਈ ਪਈ ਆ। ਤੇ ਚਲੋ ਫਿਰ ਮਿਲਦੇ ਨੈਕਸਟ ਵਲੌਗ ਦੇ ਵਿੱਚ, ਤੇ ਦੱਸੋ ਕਿਵੇਂ ਲੱਗੀ ਵੀਡੀਓ। ਤੇ ਚਲੋ ਫਿਰ।